ਸਾਧ ਸੰਗਤ ਜੀ, ਆਪ ਜੀ ਦੇ ਸੇਵਾਦਾਰ Bhai baljit singh ji ਵਿਰਾਗੀ ਮੋਗੇ ਵਾਲੇ, ਗੁਰੂ ਦੇ ਪਿਆਰਿਓ, ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ। ਆਓ ਸਾਧ ਸੰਗਤ ਜੀ, ਮਾਲਕ ਦੇ ਅੱਗੇ ਅਰਦਾਸ ਬੇਨਤੀ ਕਰੀਏ। ਸੰਗਤ ਜੀ, ਹਜੇ ਵੀ ਵੇਲਾ ਹੈ, ਹਜੇ ਵੀ ਵੇਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸਮੂਹ ਸ਼ਹੀਦੋ ਸਿੰਘੋ, ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ ਪਾਤਸ਼ਾਹ। ਧੰਨ ਧੰਨ ਖੰਡੇ ਵਾਲੀ ਸੱਚੀ ਸਰਕਾਰ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਵਾਲਿਓ ਮਾਲਕੋ, ਕਿਰਪਾ ਕਰੋ ਸੱਚੇ ਪਾਤਸ਼ਾਹ ਮਹਾਰਾਜ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਕਿਰਪਾ ਕਰੋ। ਹੇ ਮੇਰੇ ਮਾਲਕ, ਸੱਚੀਆਂ ਸਰਕਾਰਾਂ, ਗੁਰੂ ਗਰੀਬ ਨਵਾਜ ਬਾਬਾ ਦੀਪ ਸਿੰਘ ਜੀ, ਸਮੂਹ ਸ਼ਹੀਦੋ ਸਿੰਘੋ ਸੱਚੇ ਪਾਤਸ਼ਾਹ ਮਹਾਰਾਜ ਜੀ, ਕਰ ਦਿਓ ਕਿਰਪਾ ਸੱਚੇ ਪਾਤਸ਼ਾਹ। ਜੋ ਦੁਨੀਆ ਦੇ ਉੱਤੇ ਹੜ੍ਹ ਆਏ ਆ ਸੱਚੇ ਪਾਤਸ਼ਾਹ, ਗਰੀਬਾਂ ਦੇ ਘਰ ਢਹਿ ਰਹੇ ਨੇ ਸੱਚੇ ਪਾਤਸ਼ਾਹ, ਕਿੰਨੇ ਬੇਜ਼ਬਾਨ ਪਸ਼ੂ ਸੱਚੇ ਪਾਤਸ਼ਾਹ ਜੀ ਮੌਤ ਦੇ ਘਾਟ ਮਰ ਰਹੇ ਨੇ, ਭੁੱਖੇ ਤਿਹਾਏ ਖੜ੍ਹੇ ਨੇ, ਪਾਣੀ ਵਿੱਚ ਬੈਠ ਨਹੀਂ ਸਕਦੇ, ਕਈ ਡੁੱਬ ਗਏ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ, ਦਾਸ ਦੀ ਅਰਦਾਸ ਬੇਨਤੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਸਮੂਹ ਸ਼ਹੀਦੋ ਸਿੰਘੋ, ਇਹ ਦੁਨੀਆ ਮਤਲਬ ਦੀ ਹੈ, ਦੁਨੀਆ ਮਤਲਬ ਦੀ ਹੈ। ਇੱਥੇ ਕੌਣ ਕਿਸੇ ਦਾ ਬੇਲੀ, ਦੁਨੀਆ ਮਤਲਬ ਦੀ। ਇੱਥੇ ਕੌਣ ਕਿਸੇ ਦਾ ਬੇਲੀ, ਦੁਨੀਆ ਮਤਲਬ ਦੀ।
ਕੌਣ ਕਿਸੇ ਦਾ ਬੇਲੀ ਦੁਨੀਆ ਮਤਲਬ ਦੀ, ਇੱਥੇ ਕੋਈ ਨਾ ਕਿਸੇ ਦਾ ਬੇਲੀ ਦੁਨੀਆ ਮਤਲਬ ਦੀ। ਸਾਧ ਸੰਗਤ ਜੀ, ਉਸ ਮਾਲਕ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਸ਼ਹੀਦੋ ਸਿੰਘੋ, ਹੇ ਖੰਡੇ ਵਾਲੀ ਸੱਚੀ ਸਰਕਾਰ, ਹੇ ਖੰਡੇ ਵਾਲੇ ਬਾਪੂ ਜੀ, ਹੇ ਮੇਰੇ ਮਾਲਕ, ਕਿਰਪਾ ਕਰੋ ਸੱਚੇ ਪਾਤਸ਼ਾਹ ਜੀ। ਸੁਣੋ ਬੇਨੰਤੀ ਠਾਕਰ ਮੇਰੇ ਜੀ ਜੰਤ ਤੇਰੇ ਧਾਰੇ, ਰਾਖ ਪੈਜ ਨਾਮ ਆਪਣੇ ਕੀ ਕਰਨ ਕਰਾਵਨ ਹਾਰੇ। ਬੁਰੇ ਭਲੇ ਹਮ ਥਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਪਾਤਸ਼ਾਹ, ਮੰਦੇ ਹਾਂ ਚੰਗੇ ਹਾਂ, ਬੁਰੇ ਹਾਂ ਭਲੇ ਹਾਂ, ਲਾਇਕ ਹੈ ਨਲਾਇਕ ਹੈ, ਜਿਹੋ ਜਿਹੇ ਵੀ ਹਾਂ ਪਾਤਸ਼ਾਹ ਜੀ, ਅਸੀਂ ਤੁਹਾਡੇ ਹੀ ਹਾਂ। ਮੈਂ ਤਾਨ ਦੀਬਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧੇ ਅੱਗੇ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਅਸੀਂ ਖੱਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲਿਓ, ਹਉ ਪਾਪੀ ਬੜ ਗੁਨੇਗਾਰ। ਜੇਤਾ ਸਮੁੰਦ ਸਾਗਰ ਨੀਰ ਬਹੁ ਭਰਿਆ, ਤੇਤੇ ਅਵਗਣ ਹਮਾਰੇ। ਦਇਆ ਕਰੋ ਕੁਛ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ। ਧੰਨ ਧੰਨ ਬਾਪੂ ਖੰਡੇ ਵਾਲੇ ਸੱਚੀ ਸਰਕਾਰ ਸ਼ਹੀਦਾਂ ਸਾਹਿਬ ਜੀ ਦੇ ਮਾਲਕੋ, ਕਿਰਪਾ ਕਰੋ ਸੱਚੇ ਪਾਤਸ਼ਾਹ ਮਹਾਰਾਜ ਜੀ। ਇਸ ਦੁਨੀਆ ਦੇ ਉੱਤੇ ਸੱਚੇ ਪਾਤਸ਼ਾਹ ਮਹਾਰਾਜ ਸਭ ਲੋਕ ਮਤਲਬੀ ਹੈ ਸੱਚੇ ਪਾਤਸ਼ਾਹ। ਕੋਈ ਕਿਸੇ ਦਾ ਮਹਾਰਾਜ ਜੀ ਭਲਾ ਨਹੀਂ ਲੋਚਦਾ ਸੱਚੇ ਪਾਤਸ਼ਾਹ ਜੀ, ਕੋਈ ਕਿਸੇ ਦਾ ਭਲਾ ਨਹੀਂ ਮੰਗਦਾ। ਦੁਨੀਆ ਪਾਪਾਂ ਦੇ ਨਾਲ ਭਰ ਗਈ ਹੈ ਮਹਾਰਾਜ। ਜਦੋਂ ਮਹਾਰਾਜ ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਹੋ ਹੋ ਬਹਿੰਦੀ ਹੈ, ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਹੋ ਹੋ ਬਹਿੰਦੀ ਹੈ, ਪਰਖੇ ਜਾਣ ਸੱਜਣ ਉਸ ਵੇਲੇ ਜਦੋਂ ਵਿਪਤਾ ਸਿਰ 'ਤੇ ਪੈਂਦੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਅੱਜ ਉਹਨਾਂ ਗਰੀਬਾਂ ਦੇ ਉੱਤੇ ਸੱਚੇ ਪਾਤਸ਼ਾਹ ਵਿਪਤਾ ਬਣੀ ਪਈ ਹੈ। ਘਰ ਦੇ ਘਰ ਤਬਾਹ ਹੋ ਗਏ, ਕੋਠੀਆਂ ਤੱਕ ਘਰ ਬਾਰ ਡਿੱਗਣ ਵਾਲੇ ਹੋ ਗਏ, ਕਈ ਡਿੱਗ ਪਏ, ਬੇਜ਼ੁਬਾਨ ਪਸ਼ੂ ਅੱਠਾਂ ਦਿਨਾਂ ਦੇ, ਦਸਾਂ ਦਿਨਾਂ ਦੇ ਭੁੱਖੇ ਆ ਸੱਚੇ ਪਾਤਸ਼ਾਹ। ਪਾਣੀ ਵਿੱਚ ਇੰਨਾ ਚਿਰ ਖੜ੍ਹ ਵੀ ਨਹੀਂ ਸਕਦੇ ਮਹਾਰਾਜ ਜੀ, ਥੱਕ ਹਾਰ ਕੇ ਡਿੱਗ ਪੈਂਦੇ ਆ। ਤੁਸੀਂ ਕਿਰਪਾ ਕਰੋ ਮਹਾਰਾਜ ਜੀ, ਤੁਸੀਂ ਉਹਨਾਂ ਲੋਕਾਂ ਵੱਲ ਨਾ ਦੇਖੋ ਪਾਤਸ਼ਾਹ, ਤੁਸੀਂ ਕਿਰਪਾ ਕਰ ਦਿਓ ਮਹਾਰਾਜ ਜੀ। ਦਾਸ ਦੀ ਅਰਦਾਸ ਬੇਨਤੀ ਹੈ। ਇਹ ਜਿਹੜੇ ਹੜ੍ਹ ਆ ਰਹੇ ਸੱਚੇ ਪਾਤਸ਼ਾਹ, ਕਿਤੇ ਮਹਾਰਾਜ ਰਾਵੀ ਦਾ ਬੰਨ੍ਹ ਟੁੱਟ ਗਿਆ, ਕਿਤੇ ਬਿਆਸ ਦਾ ਬੰਨ੍ਹ ਟੁੱਟ ਗਿਆ ਮਹਾਰਾਜ, ਕਿਤੇ ਭਾਖੜਾ ਡੈਮ ਛੱਡਤੀ, ਕਿਤੇ ਕੁਛ ਹੋ ਗਿਆ ਮਹਾਰਾਜ ਜੀ, ਕਿਤੇ ਨਹਿਰਾਂ ਦੇ ਬੰਨ੍ਹ ਟੁੱਟ ਗਏ। ਇਹ ਸਭ ਸਭ ਸੱਚੇ ਪਾਤਸ਼ਾਹ ਜੀ ਖੰਡੇ ਵਾਲੀ ਸੱਚੀ ਸਰਕਾਰ ਤੁਹਾਡੇ ਹੱਥ ਵਿੱਚ ਹੈ। ਇੰਦਰ ਦੇਵਤਾ ਵੀ ਤੁਹਾਡੇ ਹੱਥ ਵਿੱਚ ਆ ਮਹਾਰਾਜ, ਉਹ ਵੀ ਤੁਹਾਡੇ ਹੁਕਮ ਨਾਲ ਕੰਮ ਕਰਦਾ ਮਹਾਰਾਜ ਜੀ। ਪਵਨ ਦੇਵਤਾ ਵੀ ਤੁਹਾਡੇ ਹੱਥ ਵਿੱਚ ਆ ਮਹਾਰਾਜ, ਉਹ ਵੀ ਤੁਹਾਡੇ ਹੁਕਮ ਵਿੱਚ ਹੈ, ਤੁਹਾਡੇ ਭੈ ਵਿੱਚ ਹੈ ਮਹਾਰਾਜ ਜੀ। ਇਹ ਪੰਜਾਬ ਸੱਚੇ ਪਾਤਸ਼ਾਹ, ਇਹ ਪੰਜਾਬ ਦੀ ਧਰਤੀ ਮਹਾਰਾਜ ਪਾਪਾਂ ਦੇ ਨਾਲ ਭਰ ਗਈ ਹੈ ਸੱਚੇ ਪਾਤਸ਼ਾਹ ਜੀ। ਲੋਕ ਕਹਿੰਦੇ ਨੇ ਕਿ ਜੈਸਾ ਦੁਨੀਆ ਦਾ ਸੁਭਾਅ ਪੈ ਗਿਆ, ਦੁਨੀਆ ਜਿਹੋ ਜਿਹੀ ਹੋ ਗਈ ਉਹੋ ਜਿਹਾ ਰੱਬ ਹੋ ਗਿਆ। ਨਹੀਂ ਗੁਰਦੇਵ ਪਿਤਾ ਸੱਚੇ ਪਾਤਸ਼ਾਹ ਸ਼ਹੀਦੋ ਸਿੰਘੋ, ਧੰਨ ਧੰਨ ਬਾਪੂ ਖੰਡੇ ਵਾਲੇ, ਹੇ ਸੱਚੇ ਪਾਤਸ਼ਾਹ ਮੇਰੇ ਮਾਲਕ ਸੱਚੀ ਸਰਕਾਰ, ਉਹੋ ਜਿਹਾ ਰੱਬ ਨਹੀਂ ਹੋਇਆ ਸੱਚੇ ਪਾਤਸ਼ਾਹ। ਸਾਡੀ ਬਿਰਤੀ ਸਾਡੀ ਮਹਾਰਾਜ ਜੀ ਪੁੱਠੀ ਹੋ ਗਈ ਹੈ ਬਾਬਾ ਜੀ। ਚੋਰ ਨੂੰ ਚੋਰ ਸਾਰੇ ਨਜ਼ਰ ਆਉਂਦੇ ਨੇ ਬਾਬਾ ਜੀ, ਜਿਹੜਾ ਆਪ ਚੋਰ ਆ ਉਹਨੂੰ ਸਾਰੇ ਹੀ ਚੋਰ ਨਜ਼ਰ ਆਉਂਦੇ ਨੇ ਬਾਬਾ ਜੀ। ਤੁਸੀਂ ਜੋ ਕਰਦੇ ਆ ਤੁਸੀਂ ਠੀਕ ਕਰਦੇ ਆ ਮੇਰੇ ਮਾਲਕ। ਹੇ ਅਕਾਲ ਪੁਰਖ ਵਾਹਿਗੁਰੂ ਅੰਤਰਜਾਮੀ ਅਕਾਲ ਪੁਰਖ, ਤੁਸੀਂ ਜੋ ਵੀ ਕਰਦੇ ਆ ਠੀਕ ਕਰਦੇ ਆ ਸੱਚੇ ਪਾਤਸ਼ਾਹ ਜੀ। ਤੁਹਾਡੀ ਮੱਤ ਉੱਚੀ ਸੱਚੇ ਪਾਤਸ਼ਾਹ ਜੀ, ਮੱਤ ਪੱਥ ਕੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਅੰਤਰਜਾਮੀ ਸੱਚੇ ਪਾਤਸ਼ਾਹ ਜੀ। ਗਰੀਬਾਂ ਨੂੰ ਨਵਾਜਣ ਵਾਲੇ ਸੱਚੇ ਪਾਤਸ਼ਾਹ ਮਹਾਰਾਜ ਜੀ, ਕੁੱਲ ਦੁਨੀਆ ਦਾ ਭਲਾ ਕਰੋ ਮਹਾਰਾਜ ਜੀ। ਇਹ ਜੀਵ ਸੱਚੇ ਪਾਤਸ਼ਾਹ ਜਿੰਨੇ ਵੀ ਮਨੁੱਖਤਾ ਸੱਚੇ ਪਾਤਸ਼ਾਹ ਪੈਦਾਇਸ਼ ਹੋਈ ਆ ਮਹਾਰਾਜ ਜੀ, ਹੇ ਅਕਾਲ ਪੁਰਖ ਵਾਹਿਗੁਰੂ ਅੰਤਰਜਾਮੀ, ਇਹ ਤੁਹਾਡੇ ਹੀ ਜੀਵ ਸੱਚੇ ਪਾਤਸ਼ਾਹ ਜੀ ਇਸ ਦੁਨੀਆ ਦੇ ਉੱਤੇ ਭੇਜੇ ਆ। ਪਰ ਸੱਚੇ ਪਾਤਸ਼ਾਹ ਅੱਜ ਤੁਹਾਨੂੰ ਯਾਦ ਕਰਨਾ ਤਾਂ ਇੱਕ ਪਾਸੇ, ਕਿਸੇ ਦਾ ਭਲਾ ਵੀ ਨਹੀਂ ਮੰਗਦੇ ਸੱਚੇ ਪਾਤਸ਼ਾਹ, ਕਿਸੇ ਦੇ ਭਲੇ ਵਾਸਤੇ ਅਰਦਾਸ ਵੀ ਨਹੀਂ ਕਰਦੇ, ਕਿਸੇ ਦੇ ਭਲੇ ਵਾਸਤੇ ਮਹਾਰਾਜ ਕੋਈ ਨਹੀਂ ਵਾਹਿਗੁਰੂ ਕਹਿੰਦਾ ਕਿਸੇ ਦੇ ਭਲੇ ਵਾਸਤੇ, ਕੋਈ ਨਹੀਂ ਜਾਪ ਜਪਦਾ ਸੱਚੇ ਪਾਤਸ਼ਾਹ ਮਹਾਰਾਜ। ਦੁਨੀਆ ਮਤਲਬ ਦੀ ਹੈ, ਜਿਹਦੇ ਉੱਤੇ ਪੈ ਜਾਂਦੀ ਹੈ ਪਾਤਸ਼ਾਹ ਉਹ ਹੀ ਯਾਦ ਕਰਦਾ ਹੈ, ਉਹਨੂੰ ਪਰਮਾਤਮਾ ਯਾਦ ਆਉਂਦਾ ਮਹਾਰਾਜ। ਅੱਜ ਜਿਹੜੇ ਘਰਾਂ ਦੇ ਵਿੱਚ ਵਿੱਚ ਬੈਠੇ ਸੱਚੇ ਪਾਤਸ਼ਾਹ, ਉਹ ਇੱਕ ਤੁਹਾਡੇ ਲਈ ਤੁਹਾਡੇ ਅੱਗੇ ਅਰਦਾਸ ਬੇਨਤੀ ਨਹੀਂ ਕਰ ਸਕਦਾ ਮਹਾਰਾਜ, ਹੋਰ ਕੀ ਕਰਨਗੇ? ਉਹਨਾਂ ਨੇ ਨਾਮ ਕੀ ਜਪਣਾ ਮਹਾਰਾਜ? ਹੇ ਖੰਡੇ ਵਾਲੇ ਬਾਪੂ ਸੱਚੇ ਪਾਤਸ਼ਾਹ ਮਹਾਰਾਜ ਜੀ, ਗੁਰਦੇਵ ਪਿਤਾ ਕਰ ਦਿਓ ਕਿਰਪਾ ਮਹਾਰਾਜ ਜੀ। ਜਿਹੜੇ ਹੜ੍ਹ ਆ ਰਹੇ ਸੱਚੇ ਪਾਤਸ਼ਾਹ ਜੀ, ਇਹਨਾਂ ਨੂੰ ਤੁਸੀਂ ਬੰਦ ਕਰਨ ਵਾਲੇ ਆ ਮਹਾਰਾਜ। ਤੁਸੀਂ ਮਹਾਰਾਜ ਜੀ ਸਾਡੇ ਔਗਣ ਨਾ ਵੇਖੋ। ਠੀਕ ਆ, ਦੁਨੀਆ ਪਾਪੀ ਹੈ, ਪਾਪ ਕਰਦੀ ਆ ਮਹਾਰਾਜ, ਵਿੱਚ ਪੁੰਨੀ ਵੀ ਤਾਂ ਬਹੁਤ ਆ ਸੱਚੇ ਪਾਤਸ਼ਾਹ। ਤੁਸੀਂ ਉਹਨਾਂ ਦੀ ਅਰਦਾਸ ਬੇਨਤੀ ਸੁਣ ਲਓ ਮਹਾਰਾਜ ਜੀ, ਸੁਣ ਲਓ ਅਰਦਾਸ ਬੇਨਤੀ ਸੱਚੇ ਪਾਤਸ਼ਾਹ ਮਹਾਰਾਜ ਜੀ। ਅਸੀਂ ਕਿੱਥੇ ਜਾਈਏ, ਕਿਹਦੇ ਕੋਲੇ ਅਰਦਾਸ ਬੇਨਤੀ ਕਰੀਏ ਮਹਾਰਾਜ ਜੀ? ਸੱਚੇ ਪਾਤਸ਼ਾਹ ਤੁਹਾਡੇ ਤੋਂ ਬਿਨਾਂ ਸਾਡੀ ਕਿਸੇ ਨੇ ਅਰਦਾਸ ਬੇਨਤੀ ਨਹੀਂ ਸੁਣਨੀ। ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਆਪ ਹੀ ਕਿਰਪਾ ਕਰੋ ਮਹਾਰਾਜ। ਮੈਂ ਤਾਨ ਦੀਵਾਨ ਤੂੰ ਹੈ ਮੇਰਾ ਸੁਆਮੀ, ਮੈਂ ਤੁਧੇ ਅੱਗੇ ਅਰਦਾਸ, ਮੈਂ ਹੋਰ ਥਾਉ ਨਹੀਂ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਹੇ ਬਾਪੂ ਖੰਡੇ ਵਾਲੇ, ਸਾਡੀ ਤਾਂ ਤੁਹਾਡੇ ਅੱਗੇ ਅਰਦਾਸ ਬੇਨਤੀ ਹੈ ਸ਼ਹੀਦੋ ਸਿੰਘੋ। ਇਹ ਲੋਕ ਤਾਂ ਮਹਾਰਾਜ ਤੁਹਾਡੇ ਦਰ ਦੇ ਉੱਤੇ ਚੁਪਹਿਰੇ ਕੱਟ ਸਕਦੇ ਆ ਮਹਾਰਾਜ ਆਪਣੀਆਂ ਮੰਗਾਂ ਵਾਸਤੇ, ਆਪਣੀਆਂ ਮੰਗਾਂ ਵਾਸਤੇ ਸੱਚੇ ਪਾਤਸ਼ਾਹ ਚੁਪਹਿਰੇ ਵੀ ਕੱਟ ਸਕਦੇ ਆ, ਬੜੀਆਂ ਬੜੀਆਂ ਤਕਲੀਫਾਂ ਝੱਲ ਸਕਦੇ ਆ, ਪਰ ਕਿਸੇ ਦੇ ਭਲੇ ਵਾਸਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਘਰ ਬੈਠੇ ਇੱਕ ਤੁਹਾਨੂੰ ਵਾਹਿਗੁਰੂ ਦਾ ਜਾਪ ਨਹੀਂ ਕਰ ਸਕਦੇ, ਤੁਹਾਨੂੰ ਯਾਦ ਨਹੀਂ ਕਰ ਸਕਦੇ ਕਿ ਮਹਾਰਾਜ ਸਭ ਦਾ ਭਲਾ ਕਰੀ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਮਹਾਰਾਜ ਜੀ, ਆਪ ਜੀ ਦੇ ਦਰ ਦੇ ਉੱਤੇ ਆ ਕੇ ਸੰਗਤ ਇੱਕ ਵਾਰ ਕਹਿੰਦੀ ਹੈ, ਡਿੱਠੇ ਸਭੇ ਥਾਮ ਨਹੀਂ ਤੁਧ ਜਿਹਾ। ਗੁਰੂ ਰਾਮਦਾਸ ਜੀ ਬਖਸ਼ ਦਿਓ ਮਹਾਰਾਜ ਜੀ, ਕਿਰਪਾ ਕਰੋ, ਸਾਡੇ ਗੁਣ ਔਗਣ ਨਾ ਚਿਤਾਰੋ ਮਹਾਰਾਜ ਜੀ। ਸੱਚੇ ਪਾਤਸ਼ਾਹ ਕਿਰਪਾ ਕਰਕੇ ਸਾਡੇ ਗੁਣ ਔਗਣ ਨਾ ਚਿਤਾਰੋ ਕੋਈ ਸੱਚੇ ਪਾਤਸ਼ਾਹ ਮਹਾਰਾਜ ਜੀ। ਸੱਚੇ ਪਾਤਸ਼ਾਹ ਬਖਸ਼ਾਂ ਕਰ ਦਿਓ ਮਹਾਰਾਜ ਜੀ। ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ, ਮਿਹਰਾਂ ਦੇ ਵਿੱਚ ਆਓ ਸੱਚੇ ਪਾਤਸ਼ਾਹ ਜੀ, ਮਿਹਰ ਦੇ ਵਿੱਚ ਆ ਜਾਓ ਸੱਚੇ ਪਾਤਸ਼ਾਹ ਜੀ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਮਿਹਰਾਂ ਦੇ ਘਰ ਵਿੱਚ ਆ ਜਾਓ। ਹੇ ਅਕਾਲ ਪੁਰਖ ਵਾਹਿਗੁਰੂ ਅੰਤਰਜਾਮੀ, ਧੰਨ ਧੰਨ ਖੰਡੇ ਵਾਲੀ ਸੱਚੀ ਸਰਕਾਰ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਮੂਹ ਸ਼ਹੀਦੋ ਸਿੰਘੋ ਮਹਾਰਾਜ ਆਪਣੀ ਮਿਹਰ ਵਰਤਾਓ ਸੱਚੇ ਪਾਤਸ਼ਾਹ ਮਹਾਰਾਜ ਜੀ। ਤੇਰੇ ਹੀ ਜੀਵ ਆ ਸੱਚੇ ਪਾਤਸ਼ਾਹ, ਆਪਣੇ ਜੀਵਾਂ ਦੀ ਆਪ ਹੀ ਰਾਖੀ ਕਰੋ ਸੱਚੇ ਪਾਤਸ਼ਾਹ ਜੀ।
ਜਦੋਂ ਅਸੀਂ ਔਗਣ ਕਰਦੇ ਹਾਂ ਸੱਚੇ ਪਾਤਸ਼ਾਹ, ਸਾਨੂੰ ਪਤਾ ਨਹੀਂ ਲੱਗਦਾ, ਸਾਡੀ ਬੁੱਧੀ ਕੰਮ ਨਹੀਂ ਕਰਦੀ ਮਹਾਰਾਜ ਜੀ, ਬੁੱਧੀ ਸਾਡੀ ਕੰਮ ਨਹੀਂ ਕਰਦੀ। ਅਸੀਂ ਪਾਤਸ਼ਾਹ ਤੁਹਾਨੂੰ ਨਿੰਦਦੇ ਹਾਂ ਕਿ ਰੱਬ ਵੀ ਉਹੋ ਜਿਹਾ ਹੋ ਗਿਆ। ਨਹੀਂ ਮੇਰੇ ਪਿਤਾ ਜੀ, ਮੇਰੇ ਮਾਲਕ, ਸਾਡੀ ਬੁੱਧੀ ਘੁੰਮ ਗਈ ਸੱਚੇ ਪਾਤਸ਼ਾਹ ਮਹਾਰਾਜ ਜੀ। ਅਸੀਂ ਚੋਰ ਹਾਂ ਸੱਚੇ ਪਾਤਸ਼ਾਹ, ਸਾਨੂੰ ਆਪਣੇ ਵਰਗਾ ਹੀ ਮਹਾਰਾਜ ਨਜ਼ਰ ਆਉਂਦਾ ਸੱਚੇ ਪਾਤਸ਼ਾਹ ਜੀ, ਆਪਣੇ ਵਰਗੇ ਤੁਸੀਂ ਨਜ਼ਰ ਆਉਂਦੇ ਹੋ ਮਹਾਰਾਜ। ਸਾਡੀ ਬੁੱਧੀ ਠੀਕ ਕਰੋ ਸੱਚੇ ਪਾਤਸ਼ਾਹ ਮਹਾਰਾਜ ਜੀ। ਜੇ ਤੁਸੀਂ ਦਇਆ ਦੇ ਘਰ ਵਿੱਚ ਆ ਜਾਓ ਸੱਚੇ ਪਾਤਸ਼ਾਹ ਮਹਾਰਾਜ ਜੀ, ਇਹ ਹੜ੍ਹ ਰੋਕ ਸਕਦੇ ਆ ਮਹਾਰਾਜ, ਇਹ ਨਹਿਰਾਂ ਸਾਹਿਬ ਸਾਰੀਆਂ ਰੋਕ ਸਕਦੀਆਂ ਪਾਤਸ਼ਾਹ। ਕਿਰਪਾ ਕਰ ਦਿਓ ਮੇਰੇ ਦਾਤਾ ਜੀ, ਮਿਹਰ ਵਰਤਾਓ ਸੱਚੇ ਪਾਤਸ਼ਾਹ ਮਹਾਰਾਜ ਜੀ। ਹੇ ਸ਼ਹੀਦੋ ਸਿੰਘੋ ਮਹਾਰਾਜ ਜੀ, ਮਿਹਰ ਵਰਤਾਓ। ਸ਼ਹੀਦੋ ਸਿੰਘੋ ਬਾਬਾ ਦੀਪ ਸਿੰਘ ਜੀ, ਗੁਰੂ ਰਾਮਦਾਸ ਸੇ ਅਕਾਲ ਪੁਰਖ ਵਾਹਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜੋ ਵੀ ਸਾਡੇ ਕੋਲੋਂ ਭੁੱਲਾਂ ਹੋ ਗਈਆਂ ਸੱਚੇ ਪਾਤਸ਼ਾਹ, ਸਾਡੀਆਂ ਭੁੱਲਾਂ ਨਾ ਚਿਤਾਰੋ। ਦਇਆ ਕਰੋ ਸੱਚੇ ਪਾਤਸ਼ਾਹ ਮਹਾਰਾਜ ਜੀ, ਦਇਆ ਕਰੋ ਠਾਕੁਰ ਪ੍ਰਭ ਮੇਰੇ, ਗੁਣ ਗਾਵਾਂ ਨਾਨਕ ਨਿਤ ਤੇਰੇ। ਇਹੋ ਹੀ ਅਰਦਾਸ ਬੇਨਤੀ ਹੈ ਸੱਚੇ ਪਾਤਸ਼ਾਹ ਮਹਾਰਾਜ ਜੀ। ਆਓ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ, ਮਿਹਰਾਂ ਦੇ ਘਰ ਵਿੱਚ ਆਓ ਮਹਾਰਾਜ ਜੀ, ਸਾਡੀ ਅਰਦਾਸ ਬੇਨਤੀ ਪ੍ਰਵਾਨ ਕਰਨੀ ਸੱਚੇ ਪਾਤਸ਼ਾਹ, ਕਿਰਪਾ ਕਰਨੀ। ਹਰ ਇੱਕ ਹੀ ਤੁਹਾਡਾ ਨਾਮ ਸੁਣ ਕੇ, ਤੁਹਾਡੇ ਦੀ ਅਰਦਾਸ ਸੁਣ ਕੇ ਸੱਚੇ ਪਾਤਸ਼ਾਹ ਇਹ ਆਪ ਜੀ ਦਾ ਸੱਚੇ ਪਾਤਸ਼ਾਹ ਨਾਮ ਚਿੱਤ ਆਵੇ। ਮੁਖ ਤੋਂ ਬੋਲੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇਰਾ ਸਭ ਸਦਕਾ। ਇੱਕ ਸ਼ੇਅਰ ਕਰ ਦੇਵੇ ਸੱਚੇ ਪਾਤਸ਼ਾਹ ਜੀ। ਮੁਖ ਤੋਂ ਬੋਲੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ, ਤੇਰਾ ਸਭ ਸਦਕਾ। ਸ਼ੇਅਰ ਕਰ ਦੇਵੇ ਮਹਾਰਾਜ। ਮੁਖ ਤੋਂ ਬੋਲੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤੇਰਾ ਸਭ ਸਦਕਾ। ਸ਼ੇਅਰ ਕਰ ਦੇਵੇ। ਇਹੋ ਹੀ ਅਰਦਾਸ ਬੇਨਤੀ ਆ ਮਹਾਰਾਜ ਜੀ। ਜੋ ਵੀ ਤੁਹਾਡੀ ਸ਼ਰਨ ਵਿੱਚ ਆਵੇ, ਤੁਹਾਡਾ ਨਾਮ ਲਵੇ ਸੱਚੇ ਪਾਤਸ਼ਾਹ ਮਹਾਰਾਜ, ਉਹਦੇ ਬੇੜੇ ਪਾਰ ਕਰਦੇ ਨੇ ਮਹਾਰਾਜ ਜੀ। ਸੱਚੇ ਪਾਤਸ਼ਾਹ ਤੁਹਾਡੀ ਹੀ ਸੰਗਤ ਆ, ਕਿਰਪਾ ਕਰੋ ਮਹਾਰਾਜ ਜੀ, ਬਖਸ਼ਿਸ਼ਾਂ ਕਰੋ ਮਹਾਰਾਜ ਜੀ, ਮਿਹਰ ਭਰਿਆ ਹੱਥ ਰੱਖੋ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ ਸੱਚੇ ਪਾਤਸ਼ਾਹ। ਜੋ ਜੋ ਵੀ ਤੁਹਾਡਾ ਨਾਮ ਲਵੇ ਸੱਚੇ ਪਾਤਸ਼ਾਹ, ਤੁਹਾਡੀਆਂ ਮਿਹਰਾਂ ਹੋ ਜਾਣ, ਖੁਸ਼ੀਆਂ ਨਾਲ ਝੋਲੀਆਂ ਭਰ ਜਾਣ ਸੱਚੇ ਪਾਤਸ਼ਾਹ। ਜਿਹੜਾ ਭਲੇ ਦੀ ਅਰਦਾਸ ਬੇਨਤੀ ਕਰੇ ਸੱਚੇ ਪਾਤਸ਼ਾਹ, ਉਹਦਾ ਆਪ ਜੀ ਨੇ ਪਹਿਲਾਂ ਭਲਾ ਕਰ ਦੇਣਾ ਸੱਚੇ ਪਾਤਸ਼ਾਹ, ਕਿਰਪਾ ਕਰਨੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਮੂਹ ਸ਼ਹੀਦੋ ਸਿੰਘੋ, ਹੇ ਅਕਾਲ ਪੁਰਖ ਵਾਹਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ ਨੇ ਇਹ ਚੈਨਲ ਨਵਾਂ ਬਣਾਇਆ ਹੈ। ਜੇ ਤੁਸੀਂ ਚਾਹੋ ਤਾਂ ਦਾਸ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Bhai baljit singh ji ਵਿਰਾਗੀ ਮੋਗੇ ਵਾਲੇ ਦੇ ਨਾਂ 'ਤੇ ਚੈਨਲ ਹੈ, ਸਬਸਕ੍ਰਾਈਬ ਕਰਨਾ। ਜਦੋਂ ਹਜ਼ਾਰ ਸਬਸਕ੍ਰਾਈਬ ਹੋ ਗਿਆ, ਉਦੋਂ ਆਪਾਂ ਲਾਈਵ ਹੋ ਸਕਦੇ ਹਾਂ। ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਵੀਡੀਓ ਨੂੰ। ਹਰੇਕ ਇਨਸਾਨ ਜਿਹੜਾ ਵੀ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਦਾ, ਸਾਧ ਸੰਗਤ ਜੀ, ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ, ਘੰਟੀ ਵਾਲਾ ਬਟਨ ਵੀ ਦਬਾਉਣਾ ਔਰ ਸਾਧ ਸੰਗਤ ਜੀ ਇਸ ਵੀਡੀਓ ਨੂੰ ਸ਼ੇਅਰ ਕਰਨਾ ਸਾਧ ਸੰਗਤ ਜੀ, ਤਾਂ ਕਿ ਕਿਸੇ ਦੇ ਮੂੰਹੋਂ ਸੱਚੇ ਪਾਤਸ਼ਾਹ ਜੀ ਉਹਨਾਂ ਦਾ ਨਾਮ ਨਿਕਲੇ। ਹੇ ਸੰਗਤ ਜੀ, ਕਿਸੇ ਦੀ ਅਰਦਾਸ ਬੇਨਤੀ ਤਾਂ ਲੱਗ ਜਾਵੇ। ਕੋਈ ਕਿੰਨਾ ਪਰਮਾਤਮਾ ਦੇ ਨੇੜੇ ਹੈ, ਕੋਈ ਕਿੰਨਾ ਪਰਮਾਤਮਾ ਦੇ ਨੇੜੇ ਹੈ। ਸਾਧ ਸੰਗਤ ਜੀ, ਦਾਸ ਦਾ ਨੰਬਰ ਅਠਾਨਵੇਂ ਇੱਕ ਸੌ ਉਣੰਜਾ ਇਕਾਹਠ ਦੋ ਸੌ ਚੁਤਾਲੀ, ਅਠਾਨਵੇਂ ਇੱਕ ਸੌ ਉਣੰਜਾ ਇਕਾਹਠ ਦੋ ਸੌ ਚੁਤਾਲੀ। ਆਓ ਸਾਧ ਸੰਗਤ ਜੀ, ਗੁਰੂ ਗਰੀਬ ਨਵਾਜ ਬਖਸ਼ਿਸ਼ਾਂ ਕਰਨ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਇੱਥੇ ਹੀ ਫਤਿਹ ਬੁਲਾਈ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।